ਪੁਨਰ ਜਨਮ ਜਾਂ ਅਗਲਾ ਜਨਮ ਹੁੰਦਾ ਹੈ ਕੋਈ, ਕਿ ਇੱਕੋ ਹੀ ਜਨਮ ਹੈ?
ਨਹੀਂ, ਦੇਖੋ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਮੈਂ ਕਦੀ ਮਰਿਆ ਨਹੀਂ ਹਜੇ।
ਹਮ।
ਤੇ ਬਾਕੀ ਚਲੋ ਜੋ ਪੜ੍ਹੀਏ ਸੁਣੀਏ ਉਹਦੀ ਗੱਲ ਕਰਦੇ ਹਾਂ ਆਪਾਂ। ਜਿੱਦਾਂ ਮੈਂ ਉਹ ਚੀਜ਼ਾਂ ਤੇ ਬਲੀਵ ਨਹੀਂ ਕਰਦਾ ਕਿ ਜਿਹੜੀਆਂ ਮੇਰੇ ਕੰਮ ਹੀ ਨਹੀਂ ਆਉਣੀਆਂ ਕਿਸੇ। ਮੈਨੂੰ ਨਹੀਂ ਪਤਾ ਪਿਛਲੇ ਦਾ ਅਗਲੇ ਦਾ ਪਤਾ ਨਹੀਂ, ਹੁਣ ਜੋ ਹੈਗਾ ਇਹਦੀ ਮੈਂ ਸਹੀ ਕੀਮਤ ਲਾ ਰਿਹਾ ਜਾਂ ਨਹੀਂ ਲਾ ਰਿਹਾ, ਮੈਂ ਇੱਥੇ ਧਿਆਨ ਦਿੰਦਾ।
ਬਿਲਕੁਲ। ਕੀ ਇਹ ਵਿਸ਼ੇ ਬਣਾਏ ਗਏ ਨੇ ਤਾਂ ਕਿ ਅਸੀਂ ਗੁੰਝਲਦਾਰ ਰਹੀਏ ਜਾਂ ਐਗਜ਼ਿਸਟ ਕਰਦੇ ਨੇ?
ਨਹੀਂ, ਕੁਛ ਚੀਜ਼ਾਂ ਵਾ ਕਿ ਇਹ ਤੇ ਜਿੰਨ ਜਿਸ ਤਰ੍ਹਾਂ ਮੰਨ ਲਓ ਕਹਿ ਲਓ ਕਿ ਜਿਨ੍ਹਾਂ 'ਤੇ ਮੈਂ ਭਰੋਸਾ ਕਰਦਾ, ਜੇ ਉਹਨਾਂ ਨੇ ਕਹੀ ਹੈ ਤੇ ਕੋਈ ਸੋਚ ਕੇ ਕਹੀ ਹੋਊਗੀ। ਮੈਂ ਪਿੰਨ ਕਰ ਦੂੰਗਾ, ਤੁਸੀਂ ਕਹਿ ਰਹੇ ਤੇ ਮੈਨੂੰ ਸਿਖਾਉਣ ਲਈ ਕੁਛ ਕਿਆ ਹੋ ਸਕਦਾ ਕਿ ਯਾਰ ਤੁਸੀਂ ਕਹਿ ਰਹੇ ਆ ਤੇ ਕੋਈ ਤੇ ਗੱਲ ਹੋਊਗੀ ਤੇ ਮੈਂ ਮੰਨ ਲੈਂਦਾ ਵਾਂ।
ਅੱਛਾ ਜੀ।
ਤੇ ਪਰ ਮੈਂ ਉਹਦੇ ਬਾਰੇ ਐਵੇਂ ਕਿਸੇ ਚੀਜ਼ ਬਾਰੇ ਨਹੀਂ ਬੋਲ ਸਕਦਾ ਜਿਹਨੂੰ ਜਿਹੜੀ ਮੈਂ ਨਹੀਂ ਹੰਢਾਈ, ਕਿ ਉਹ ਚੀਜ਼ ਮੈਂ ਬੋਲਦਾ ਜਾਂ ਉਹਦਾ ਕੋਈ ਮੈਂ ਥਿਊਰੀ ਕੱਢ ਕੇ ਦੇ ਦਾਂ, ਇੱਦਾਂ ਨਹੀਂ ਆ। ਜਿਹੜੀ ਚੀਜ਼ ਹੰਢਾਈ ਮੈਂ ਉਹਦੇ ਬਾਰੇ ਜ਼ਿਆਦਾ ਬੋਲਦਾ। ਪਰ ਜੇ ਤੁਸੀਂ ਕਹੋ ਵੀ ਤੂੰ ਪੜ੍ਹਿਆ ਕੀ ਇਹਦੇ ਬਾਰੇ, ਜਾਂ ਫਿਰ ਉਹ ਮੈਂ ਕਹਿ ਰਿਹਾ ਕਿ ਦੁਨੀਆ ਇੱਕ ਸੁਪਨੇ ਵਾਂਗੂ ਆ, ਇੱਕ ਇੱਕ ਟੁੱਟੂਗਾ ਦੂਜੇ 'ਚ ਸ਼ੁਰੂ ਹੋ ਜਾਊਗੇ। ਕਈ ਵਾਰੀ ਇੱਕੋ ਰਾਤ 'ਚ ਸਾਨੂੰ ਤਿੰਨ ਤਿੰਨ ਸੁਪਨੇ ਆ ਜਾਂਦੇ, ਇੱਕ ਟੁੱਟਿਆ ਦੂਜੇ ਸ਼ੁਰੂ ਹੋ ਗਏ, ਇਹ ਇੱਦਾਂ ਸ਼ੁਰੂ ਹੋ ਜਾਂਦੇ।
ਹਮ। ਹਾਂ। ਕਈ ਵਾਰੀ ਪੂਰੀ ਰਾਤ ਲਗਾਤਾਰ ਸੁਪਨੇ ਆਉਂਦੇ ਰਹਿੰਦੇ ਨੇ।
ਹਾਂ, ਤੇ ਇਹ ਇਹ ਵੀ ਇੱਕ ਇਲਿਊਜ਼ਨ ਹੈ ਸਾਰੀ ਦੁਨੀਆ ਜੋ ਗੁਰੂ ਸਾਹਿਬ ਕਹਿ ਰਹੇ। ਮੈਂ ਇੱਕ ਸੁਪਨੇ 'ਚ ਟੁੱਟੂੰਗਾ, ਦੂਜੇ ਸ਼ੁਰੂ ਹੋ ਜੂ, ਦੂਜੇ 'ਚ ਟੁੱਟੂ, ਤੀਜੇ ਸ਼ੁਰੂ ਹੋ ਜੂ, ਤੇ ਇਹ ਮੈਂ ਸ਼ੁਰੂ ਚੱਲਦਾ ਹੀ ਰਹੂੰਗਾ ਜਿੰਨਾ ਚਿਰ ਉਹ ਕਹਿੰਦੇ ਕਿ ਮੈਂ ਸੱਚ ਨਹੀਂ ਜਾਣਦਾ।